ਉਜਾੜ ਹੋ ਚੁੱਕੇ ਬਾਜ਼ਾਰ 'ਚ ਲੈ ਕੇ ਆ ਗਿਆ। ਆਹ ਦੇਖੋ ਕਿਰਾਂ ਬਹੁਤ ਤਕੜਾ ਬਾਜ਼ਾਰ ਹੁੰਦਾ ਸੀਗਾ ਇਹ ਅਜਬਗੜ੍ਹ ਦੇ ਵਿੱਚ। ਸਾਰਾ ਖੰਡਰ ਹੋ, ਥੱਲੇ ਦੁਕਾਨਾਂ ਨੇ ਸੇਠਾਂ ਦੀਆਂ, ਉੱਤੇ ਉਹ ਰਿਹਾਇਸ਼ਾਂ ਹੁੰਦੀਆਂ ਸੀਗੀਆਂ। ਆ ਇੱਧਰਲੇ ਪਾਸੇ ਵੀ ਦੇਖੋ, ਕਲਾਕਾਰੀ ਦੇਖਿਓ ਕਿਰਾਂ ਯਾਰ, ਕਮਾਲ, ਚੂਨੇ ਦੇ ਨਾਲ ਬਣੀਆਂ ਹੁੰਦੀਆਂ ਸੀ ਇਹ। ਇਸ ਵਕਤ ਛੱਤਾਂ ਡਿੱਗ ਚੁੱਕੀਆਂ ਨੇ, ਰੰਗਾਂ ਦੇ ਨਿਸ਼ਾਨ ਉਵੇਂ ਪਤਾ ਲੱਗਦੇ ਆ ਵੀ ਇਹ ਰੰਗ ਕਰਾਉਣੇ ਕੋਈ ਛੋਟੀ ਮੋਟੀ ਗੱਲ ਨਹੀਂ ਸੀ ਹੁੰਦੀ, ਇਹ ਵੱਡੀ ਗੱਲ ਹੁੰਦੀ ਸੀਗੀ। ਕਰਨ ਇੱਧਰ ਆਹ ਦੇਖੋ ਯਾਰ, ਗੇਟ ਲਹਿ ਕੇ ਡਿੱਗ ਚੁੱਕਿਆ, ਜਿੰਦਾ ਲੱਗਿਆ। ਜਿੰਦਾ ਆਪਦੀ ਉਵੇਂ ਮਤਲਬ ਵਫਾਦਾਰੀ ਤੇ ਖੜਾ ਹੋਇਆ ਵਾ, ਜਿੰਦੇ ਦੀ ਵਫਾਦਾਰੀ ਪੂਰੀ ਆ, ਤਖਤਾ ਲਹਿ ਕੇ ਡਿੱਗ ਪਿਆ। ਇਹ ਤੁਹਾਨੂੰ ਮੈਂ ਦੱਸਦਾ, Ajabgarh Bhangarh ਤੋਂ ਪੈ ਜਾਂਦਾ ਵਾ 13 ਕਿਲੋਮੀਟਰ ਦੂਰ, ਰਾਜਸਥਾਨ ਦੇ ਵਿੱਚ ਆ ਅਸੀਂ। ਆ ਰਾਜਸਥਾਨ ਦੇ ਵਿੱਚ ਆ ਥੱਲੇ ਦੁਕਾਨਾਂ ਹੁੰਦੀਆਂ ਸੀਗੀਆਂ, ਗੋਦਾਮ ਮਗਰਲੇ ਪਾਸੇ ਹੁੰਦੇ ਸੀ ਤੇ ਉਤਲੇ ਪਾਸੇ ਉਹਨਾਂ ਦੀ ਰਿਹਾਇਸ਼ ਹੁੰਦੀ ਸੀਗੀ। ਇਹ ਵੱਡੇ ਵਪਾਰੀ ਇੱਥੇ ਆਉਂਦੇ ਹੁੰਦੇ ਸੀਗੇ। ਅਜਬਗੜ੍ਹ ਦੇ ਵਿੱਚ ਕਿਲ੍ਹਾ ਵੀ ਬਣਿਆ ਹੋਇਆ, ਦੱਸਿਆ ਇਹ ਵੀ ਜਾਂਦਾ ਵਾ ਵੀ ਇੱਥੇ ਇੱਕ ਸ਼ਰਾਫ ਦੇ ਕਾਰਨ ਇਹ ਸਾਰਾ ਸ਼ਹਿਰ ਹੀ ਉੱਜੜ ਗਿਆ ਸੀਗਾ। ਉਹ ਗੱਲ ਕੀ ਹੋਈ ਸੀ ਉਹ ਵੀ ਦੱਸ ਦਿਆਂ। ਕਹਿੰਦੇ ਰਤਨਾਵਤੀ ਨਾਂ ਦੀ ਇੱਕ ਔਰਤ ਹੁੰਦੀ ਸੀ ਤੇ ਉਹ ਬਹੁਤ ਖੂਬਸੂਰਤ ਸੀ। ਇੱਕ ਸਿੰਧੂ ਸੇਵੜਾ ਨਾਂ ਦਾ ਤਾਂਤਰਿਕ ਰਹਿੰਦਾ ਹੁੰਦਾ ਸੀਗਾ, ਉਹ ਉਹਦੇ ਤੇ ਮੋਹਿਤ ਹੋ ਗਿਆ। ਦੱਸਿਆ ਜਾਂਦਾ ਜਿਵੇਂ ਕਹਿੰਦੇ ਉਹ ਇਤਰ ਖਰੀਦ ਰਹੀ ਸੀ ਬਾਜ਼ਾਰ ਦੇ ਵਿੱਚੋਂ। ਆਹ ਦੇਖੋ ਕਿੱਡਾ ਸੋਹਣਾ, ਲੈ ਆਹ ਯਾਰ ਤਖਤੇ ਦਰਵਾਜ਼ੇ ਦੇਖੋ, ਕੁੰਡਾ ਦੇਖੋ ਯਾਰ, ਕੱਲਾ ਕੁੰਡਾ ਹੀ ਲੱਗਿਆ ਰਹਿ ਗਿਆ। ਕਮਾਲ ਸੀ ਕਲਾਕਾਰੀ। ਤੇ ਕਹਿੰਦੇ ਉਹ ਬਾਜ਼ਾਰ ਚੋਂ ਨਾ ਇਤਰ ਖਰੀਦ ਰਹੀ ਸੀ ਤੇ ਉਹ ਤਾਂਤਰਿਕ ਨੇ ਉਹਦੇ ਤੇ ਕੋਈ ਕਾਲਾ ਜਾਦੂ ਕਰਤਾ, ਜੋ ਲੋਕ ਮੰਨਤਾ ਵਾ। ਕਹਿੰਦੇ ਕਿਸੇ ਔਰਤ ਨੇ ਉਹਨੂੰ ਦੱਸਤਾ ਵੀ ਤੇਰੇ ਤੇ ਆ ਕਾਲਾ ਜਾਦੂ ਕਰਤਾ ਉਹਨੇ, ਤਾਂਤਰਿਕ ਨੇ। ਫਿਰ ਕੀ ਹੋਇਆ? ਫਿਰ ਕਹਿੰਦੇ ਉਹ ਰਤਨਾਵਤੀ ਨੇ ਸ਼ੀਸ਼ੀ ਪੱਥਰ ਤੇ ਮਾਰੀ ਤੇ ਪੱਥਰ ਕਹਿੰਦੇ ਉੱਡ ਕੇ ਵੱਜਿਆ ਉਹ ਸਿੰਧੂ ਸੇਵੜਾ ਨਾਂ ਦੇ ਤੇ ਉਹ ਮਰ ਗਿਆ। ਤੇ ਮਰਦਾ ਹੋਇਆ ਕਹਿੰਦੇ ਸਰਾਪ ਦੇ ਗਿਆ ਵੀ ਇਹ Bhangarh ਤੇ ਅਜਬਗੜ੍ਹ ਵਾਲੇ ਸਾਰੇ ਐਂ ਉੱਜੜਨਗੇ। ਫਿਰ ਆਪਸ ਵਿੱਚ ਇਹਨਾਂ ਦੀ ਕਹਿੰਦੇ ਲੜਾਈ ਹੋਈ Bhangarh ਤੇ ਅਜਬਗੜ੍ਹ ਵਾਲਿਆਂ ਦੀ। ਉਸ ਲੜਾਈ ਦੇ ਵਿੱਚ ਕਹਿੰਦੇ ਇਹ ਦੋਨੇ ਧਿਰਾਂ ਮਾਰੀਆਂ ਗਈਆਂ ਸੀ। ਰਾਜਸਥਾਨ ਦੇ ਗੁਫਾ ਦੇ।
ਇਹ ਤਿੰਨ ਕਹਿੰਦੇ ਤਿੰਨ ਮੰਜ਼ਿਲਾਂ ਥੱਲੇ ਨੇ।
ਤਿੰਨ ਮੰਜ਼ਿਲਾਂ ਸੀ ਨੀਚੇ ਇਸਕੇ। ਆ ਜਵਾਬ ਤਿੰਨ ਤਾਂ ਮੰਜ਼ਿਲਾਂ ਕਹਿੰਦੇ ਥੱਲੇ ਹੈਂ। ਪੈਸੇ ਰੱਖਤੇ ਸੀ। ਵਾਹ ਵੀ ਵਾਹ। ਆ ਕਰਨ ਇਹਦੇ ਥੱਲੇ ਪੈਸੇ ਰੱਖਦੇ ਹੁੰਦੇ ਸੀ ਵੀ ਤਿੰਨ ਮੰਜ਼ਿਲਾਂ। ਦੇਖੋ ਆ ਇੱਧਰਲੇ ਪਾਸੇ ਵੀ ਰਾਹ ਜਾਂਦਾ ਵਾ ਤੇ ਇੱਧਰਲੇ ਪਾਸੇ ਵੀ ਰਾਹ ਜਾਂਦਾ ਵਾ। ਹੈਂ, ਕਮਰੇ ਹੈਗੇ ਆ? ਹਾਂ, ਤੇ ਉਹਦੇ ਥੱਲੇ ਡੂੰਘੇ ਕਮਰੇ ਆ। ਆਹ ਦੇਖੋ ਥੱਲੇ ਕਮਰੇ ਆ ਯਾਰ, ਲੈ ਤਹਿਖਾਨੇ ਟਾਈਪ ਬਣੇ ਹੋਏ ਆ। ਕਰਨ ਫੋਕਸ ਕਰ ਲਈਂ, ਤਿੰਨ ਕਮਰੇ ਬਣੇ ਹੋਏ ਆ ਥੱਲੇ ਯਾਰ, ਕਮਾਲ ਸੀ। ਇੱਧਰ ਵੀ ਆ ਜੀ, ਆਹ ਦੇਖਿਓ ਕਿਰਾਂ ਯਾਰ, ਇਹ ਵੀ ਵੀਰਾਨ ਹੋ ਚੁੱਕੀਆਂ। ਇਹ ਵੱਡੇ ਸ਼ਾਹੂਕਾਰਾਂ ਦੀਆਂ ਹਵੇਲੀਆਂ, ਜੇ ਵੱਡੇ ਸ਼ਾਹੂਕਾਰ ਨਹੀਂ ਸੀ ਹੁੰਦੇ, ਜਿਨ੍ਹਾਂ ਕੋਲੇ ਚੰਗਾ ਧਨ ਦੌਲਤ ਹੁੰਦਾ ਸੀਗਾ, ਉਹਨਾਂ ਦੀਆਂ ਹਵੇਲੀਆਂ ਇਹ ਖੰਡਰ ਹੋਈਆਂ ਪਈਆਂ ਨੇ। ਕਿਉਂਕਿ ਜਦੋਂ ਰਾਜੇ ਉੱਜੜ ਗਏ ਤਾਂ ਉਹਨਾਂ ਦੇ ਨਾਲ ਫਿਰ ਜਿੱਧਰ ਗਏ ਬਾਣੀਏ ਉੱਧਰ ਗਏ ਬਾਜ਼ਾਰ ਵਾਲੀ ਗੱਲ ਹੋ ਜਾਂਦੀ ਹੈ। ਜਦੋਂ ਰਾਜੇ ਉੱਜੜ ਗਏ ਫਿਰ ਇਹ ਛੋਟੇ ਮੋਟੇ ਜਿਨ੍ਹਾਂ ਦੇ ਆਸਰੇ ਕੰਮ ਚੱਲਦਾ ਸੀ, ਕਿਉਂਕਿ ਰਾਜਿਆਂ ਦੇ ਕੋਲ ਹੀ ਹੋਰ ਮਹਾਰਾਜੇ ਆਉਣੇ ਹੁੰਦੇ ਸੀ, ਵਪਾਰੀ ਆਉਣੇ ਹੁੰਦੇ ਸੀ, ਉਹ ਸਾਰਾ ਵਪਾਰ ਹੀ ਖਤਮ ਹੋ ਗਿਆ। ਜਿਵੇਂ ਕੋਈ ਸਰਕਾਰ ਆਉਂਦੀ ਹੈ, ਕਿਸੇ ਸਰਕਾਰ ਦੇ ਵਿੱਚ ਕਈ ਬੰਦੇ ਉੱਤੇ ਆ ਜਾਂਦੇ ਤੇ ਕਈ ਥੱਲੇ ਚਲੇ ਜਾਂਦੇ। ਜਿਹੜੇ ਰਾਜੇ ਦੇ ਨੇੜਲੇ ਹੁੰਦੇ ਆ ਉਹ ਉੱਤੇ ਆ ਜਾਂਦੇ ਆ। ਜਿਵੇਂ ਅੱਜ ਵੀ ਮੁੱਖ ਮੰਤਰੀ ਕੋਈ ਬਣੇ, ਉਹਦੇ ਨੇੜੇ ਤੇੜੇ ਦੇ ਉੱਤੇ ਹੋ ਜਾਂਦੇ ਆ ਤੇ ਪਾਸੇ ਆਸੇ ਵਾਲਿਆਂ ਨੂੰ ਕਮਿਸ਼ਨ ਘੱਟ ਜਾਂਦਾ, ਜਿਹਨੂੰ 75-25 ਕਹਿ ਲਿਆ ਜਾਂਦਾ। ਉਵੇਂ ਗੱਲਾਂ ਹੋਈਆਂ ਇੱਥੇ ਵੀ। ਇਹ ਸਦੀਆਂ ਤੋਂ ਹੀ ਪਰੰਪਰਾ ਇਦਾਂ ਹੀ ਚੱਲਦੀ ਆਉਂਦੀ ਆ।
ਆਹ ਦੇਖੋ, ਇੱਧਰਲੇ ਪਾਸੇ ਆ ਚੁੱਕੇ ਆ। ਇਹ ਸਾਰੇ ਉਹਨੇ ਦੁਕਾਨਾਂ ਸੀਗੀਆਂ, ਸਟੋਰ। ਮੰਨ ਕੇ ਚਲੋ ਕੋਈ ਕਿਸੇ ਇਲਾਕੇ ਦੀ ਕੋਈ ਚੀਜ਼ ਮਸ਼ਹੂਰ ਆ, ਉਹ ਆਪ ਉਹਨੂੰ ਇੱਕ ਨਾ ਸਟੋਰ ਦੇ ਦਿੰਦੇ ਸੀ, ਜਿਵੇਂ ਕਿ ਵੱਡੇ ਬ੍ਰਾਂਡਾਂ ਦੇ ਸਟੋਰ ਅੱਜ ਕੱਲ੍ਹ ਆ ਜਾਂਦੇ ਸ਼ਹਿਰਾਂ ਦੇ ਵਿੱਚ, ਜਿਵੇਂ ਇਟਲੀ ਦੇ ਬ੍ਰਾਂਡ ਆਪਣੇ ਭਾਰਤ 'ਚ ਆ ਜਾਂਦੇ ਆ, ਹਨਾ, ਉਸੇ ਤਰੀਕੇ ਦੇ ਨਾਲ ਹੀ। ਆਹ ਦੇਖੋ, ਇਹਦੇ ਵਿੱਚ ਵੀ ਛੋਟੀ ਮੋਟੀ ਕੋਈ ਪੂੰਜੀ ਰੱਖਣ ਦੇ ਲਈ ਇਹ ਚੀਜ਼ ਨੂੰ ਵਰਤਿਆ ਜਾਂਦਾ ਸੀ। ਹੋਰ ਅੱਗੇ ਆ ਜੀ ਕਰਨ, ਇਹ ਇੱਕ ਲੱਕੜਾਂ ਪਾਈਆਂ ਹੋਈਆਂ, ਲੱਕੜਾਂ ਦੇ ਉੱਤੇ ਸਲੇਟਾਂ ਪਾਈਆਂ ਹੋਈਆਂ ਨੇ। ਤੇ ਆਜੋ ਆਪਾਂ ਹੋਰ ਇੱਧਰਲੇ ਪਾਸੇ ਜਾ ਕੇ ਵੀ ਦੇਖ ਕੇ ਆਉਂਦੇ ਆ। ਬਾਹਰਲੇ ਪਾਸੇ ਕਰਨ ਨਿਕਲ ਗਏ ਆਪਾਂ। ਆਹ ਦੇਖਿਓ ਕਰਾਂ, ਇੱਧਰਲੇ ਪਾਸੇ ਜਾ ਕੇ ਦੇਖਾਂ। ਆਹ ਵੀ ਕਿੱਡੀਆਂ ਕਲਾਕਾਰੀਆਂ ਕੀਤੀਆਂ ਹੋਈਆਂ ਸੀਗੀਆਂ। ਦਰਵਾਜ਼ੇ ਪੂਰੇ ਮਜ਼ਬੂਤ ਦਰਵਾਜ਼ੇ, ਅੱਜ ਕੱਲ੍ਹ ਚੰਗੇ ਚੰਗੇ ਮਹਿੰਗੇ ਹੋਟਲਾਂ ਨੂੰ ਲੱਗਦੇ ਹੁੰਦੇ, ਉਸ ਤਰੀਕੇ ਦੇ ਦਰਵਾਜ਼ੇ ਸੀ। ਆਹ ਪੱਕੇ ਰੰਗ ਕੀਤੇ ਹੋਏ ਆ। ਉਹੀ ਗੱਲ ਹੋਈ ਵੀ ਜਿੱਧਰ ਗਏ ਬਾਣੀਏ ਉੱਧਰ ਗਏ ਬਾਜ਼ਾਰ, ਬਾਣੀਆਂ ਦੇ ਨਾਲ ਹੀ ਬਾਜ਼ਾਰ ਹੁੰਦਾ। ਕਿਉਂ ਵੀ ਝੂਠੀਆਂ ਥੋੜੋ। ਆਹ ਦੇਖੋ ਕਿੱਡੇ ਸੋਹਣੇ ਕਲਰ ਕਈ ਕੀਤੇ ਹੋਏ ਸੀਗੇ। ਆਹ ਦੇਖੋ, ਲਾਲ ਕਾਲਾ ਚੂਨੇ ਦੇ ਨਾਲ ਬਣੀ ਹੋਈ ਇਮਾਰਤ ਆ, ਤਾਂ ਵੀ ਦੇਖ ਸਕਦੇ ਹੋ ਖੰਡਰ ਬਣੇ ਰਹਿ ਗਏ। ਲੈ ਇੱਧਰ ਕੀ ਆ? ਆਹ ਵੀ ਤਾਂ ਬੁਰਜ ਰਹਿ ਗਏ ਆ। ਜਿਹੜੇ ਰੰਗ ਹੁੰਦੇ ਸੀ ਇਹਨਾਂ ਦੇ ਰੰਗ ਬਹੁਤ ਕਮਾਲ ਦੇ ਹੁੰਦੇ ਸੀਗੇ। ਆ ਹਰੇ ਦਰਖਤਾਂ ਦੇ ਵਿੱਚ ਕਰਨ ਆਏਗਾ ਤਾਂ ਅੰਦਰ ਮਾੜਾ ਜਿਹਾ ਜਾ ਆਈਏ। ਆਹ ਦੇਖਿਓ, ਇਹਨਾਂ ਦਾ ਆਕਾਰ ਸੇਮ ਆ, ਜਿਵੇਂ ਆਪਾਂ ਅੱਜ ਕੱਲ੍ਹ ਆਊਟਲੈਟ ਦੇਖਦੇ ਹਾਂ, ਆਊਟਲੈਟਾਂ ਦੇ ਜਿਹੜੇ ਹੁੰਦੇ ਆ ਬਣੇ ਸਟੋਰ, ਉਹ ਸੇਮ ਤਰ੍ਹਾਂ ਦੇ ਬਣੇ ਹੁੰਦੇ ਆ, ਉਸੇ ਸੇਮ ਤਰ੍ਹਾਂ ਦੇ ਦਿੱਤੇ ਹੋਏ ਆ ਸਟੋਰ। ਮਤਲਬ ਇਹ ਟੈਕਸ ਦਿੰਦੇ ਹੋਣਗੇ ਤੇ ਉਹਨਾਂ ਨੂੰ ਇੱਥੇ ਦੁਕਾਨ ਖੋਲ੍ਹਣ ਦਾ ਮਤਲਬ ਮਿਲਦਾ ਹੋਊਗਾ, ਕਹਿ ਸਕਦੇ ਹਾਂ ਕਿ ਅਨੁਮਤੀ ਮਿਲਦੀ ਉਹਨੂੰ ਮਿਲਦਾ ਹੋਊਗਾ ਉਹਨਾਂ ਨੂੰ, ਫਿਰ ਪਰਮਿਟ ਮਿਲਦਾ ਹੋਊਗਾ ਦੁਕਾਨ ਖੋਲ੍ਹਣ ਦਾ। ਤੇ ਇਹ ਫਿਰ ਉਹਦੇ ਐਵਜ਼ ਵਜੋਂ ਉਹਨਾਂ ਨੂੰ ਦੁਕਾਨਾਂ ਚੰਗੀਆਂ ਬਣਾ ਕੇ ਦਿੰਦੇ ਹੋਣ ਤੇ ਦੁਕਾਨਦਾਰ ਫਿਰ ਟੈਕਸ ਭਰਦੇ ਹੋਣਗੇ। ਤੇ ਜਦੋਂ ਸਾਰਾ ਕੁਝ ਉੱਜੜ ਗਿਆ, ਕਿਉਂਕਿ ਸਾਰਾ ਸ਼ਹਿਰ ਹੀ ਅਜਬਗੜ੍ਹ ਉੱਜੜ ਗਿਆ ਸੀਗਾ, ਇਹ ਖੰਡਰ ਹੋਏ ਇਮਾਰਤਾਂ ਨੇ। ਇਸ ਵਕਤ ਹਾਲ ਕੀ ਹੋ ਗਿਆ ਇਹ ਤੁਹਾਡੇ ਸਾਹਮਣੇ ਹੀ ਆ। ਆ ਜਾਓ ਇੱਧਰਲੇ ਪਾਸੇ, ਇਹ ਵੀ ਮਾੜਾ ਜਿਹਾ ਗੇੜਾ ਮਾਰ ਲਈਏ। ਸਾਰੇ ਪੱਥਰ ਤੇ ਚੂਨੇ ਦੀਆਂ ਬਣੀਆਂ ਹੋਈਆਂ ਦੁਕਾਨਾਂ ਸੀਗੀਆਂ, ਹੁਣ ਸਿਰਫ ਸੱਪਾਂ ਸਲੂਪੀਆਂ ਦੇ ਅੱਡੇ ਬਣ ਚੁੱਕੇ ਆ। ਆਹ ਦੇਖੋ ਕਿਰਾ, ਇਹ ਸੀ ਸਾਰੀਆਂ, ਦੇਖੋ ਕਿ ਦੁਕਾਨਾਂ ਦੇ ਢਾਂਚੇ ਸੇਮ ਜਿਹੇ ਹੀ ਆ। ਦੇਖੋ ਢਾਂਚੇ ਸੇਮ ਹੀ ਦਿੱਤੇ ਹੋਏ ਆ, ਉਸੇ ਤਰੀਕੇ ਨਾਲ ਪੈਟਰਨ ਸੇਮ ਹੀ ਆ। ਮੈਂ ਦੇਖੋ ਕੋਈ ਜਾਨਵਰ ਤਾਂ ਨਹੀਂ? ਨਹੀਂ। ਚੱਲੀਏ ਅਗਲੇ ਪਾਸੇ ਨੂੰ, ਇੱਧਰ ਦੇਖੀਏ। ਆਹ ਦੇਖੋ ਤਾਂ ਤੇ ਕੀ ਹੋ ਚੁੱਕਿਆ ਹਾਲ। ਆਹ ਦੇ ਇੱਧਰਲੇ ਪਾਸੇ ਦਰਖਤ ਕਿੱਡੇ ਕਿੱਡੇ ਹਰੇ ਹੋ ਚੁੱਕੇ ਆ, ਹਰੇ ਹੋਣ ਤੋਂ ਬਾਅਦ ਸੁੱਕ ਵੀ ਚੁੱਕੇ ਆ। ਦੇਖਿਓ ਲੈ, ਆਹ ਦੇਖ ਸਕਦੇ ਹੋ ਕਿੱਦਾਂ ਦਾ ਮਤਲਬ ਕਹਿ ਲੈ ਕਿ ਪੀਲਾਂ ਜਿਹੀਆਂ ਉੱਗ ਚੁੱਕੀਆਂ ਨੇ। ਕਿਸੇ ਸਮੇਂ ਇੱਥੇ ਉਹ ਗਰਦ ਨਹੀਂ ਪੈਣ ਦਿੰਦੇ ਹੋਣੇ ਕਿਸੇ ਵੀ ਡੱਬੇ ਤੇ ਸਮਾਨ ਵਾਲੇ ਤੇ। ਵਹੀਆਂ ਖਾਤੇ 'ਚ ਹਿਸਾਬ ਕਿਤਾਬ ਚੱਲਦਾ ਹੋਊਗਾ, ਭਾਈ ਫਲਾਨੇ ਰਾਜ ਤੋਂ ਇੰਨੇ ਰੁਪਈਏ ਲੈਣੇ ਆ, ਇੰਨੇ ਉਹਦੇ ਆਧਾਰ ਚਲੇ ਗਿਆ, ਫਲਾਨਾ ਬਈ ਉਹਦਾ ਆਧਾਰ ਮਾੜਾ, ਉਹਨੂੰ ਨਾ ਆਧਾਰ ਦੇਈ, ਹੈ ਨਾ। ਇਹੋ ਜਿਹੇ ਹਿਸਾਬ ਕਿਤਾਬ ਚੱਲਦੀ ਹੋਊਗੀ, ਫਲਾਨੇ ਦੀ ਦੁਕਾਨ ਵੱਧ ਚੱਲਦੀ ਆ, ਘੱਟ ਚੱਲਦੀ ਆ, ਇੱਦਾਂ ਦੀ ਉਸ ਜ਼ਮਾਨੇ 'ਚ ਗੱਲਾਂ ਹੁੰਦੀਆਂ ਹੋਣਗੀਆਂ। ਤੇ ਇਹ ਥੱਲੇ ਮੰਜ਼ਿਲਾਂ ਹੈਗੀਆਂ, ਜਦੋਂ ਆਪਾਂ ਉੱਥੇ ਦੇਖਿਆ ਸੀ ਪਹਿਲਾਂ, ਥੱਲੇ ਹੋਰ ਵੀ ਮੰਜ਼ਿਲਾਂ ਹੈਗੀਆਂ ਵਾ। ਆਹ ਕੀ ਹੋ ਸਕਦਾ? ਆਹ ਤਾਂ ਕੋਈ ਜੰਗਲੀ ਬੂਟੀ ਜੀ ਆ ਇਸ ਤਰੀਕੇ ਦੀ। ਮਗਰਲੇ ਪਾਸੇ ਵੀ ਕੁਛ ਨਾ ਕੁਛ ਹੋਊਗਾ ਇਹਦੇ ਤੇ। ਚਲੋ ਆਪਾਂ ਹੋਰ ਦੇਖਦੇ ਅੱਗੇ। ਦੁਕਾਨਾਂ ਦੇ ਮਗਰਲੇ ਪਾਸੇ ਵੀ ਜਾ ਕੇ ਦੇਖਦੇ ਹਾਂ। ਕੱਚ ਬਹੁਤ ਪਿਆ ਇੱਥੇ, ਮਾੜਾ ਜਿਹਾ ਧਿਆਨ ਨਾਲ ਆਇਓ। ਆ ਸਕਦੇ ਹੋ, ਦੇਖਿਓ ਕਿਰਾ। ਲੈ ਆਹ ਪੱਥਰਾਂ ਥਾਣੀ ਇਹ ਦੁਕਾਨਾਂ ਦਾ ਮਗਰਲਾ ਪੋਰਸ਼ਨ ਆ, ਜਿੱਥੇ ਉਹਨਾਂ ਦੇ ਗੋਦਾਮ ਹੁੰਦੇ ਸੀਗੇ। ਆਹ ਦੇਖੋ ਪੱਥਰ, ਉਹਨਾਂ ਦੀਆਂ ਨਿਉਆਂ ਉਵੇਂ ਹੀ ਪਈਆਂ ਵਾ। ਕੋਈ ਗੋਦਾਮ ਢਹਿ ਗਏ, ਕਿਉਂਕਿ ਜਦੋਂ ਹਮਲਾ ਹੋਇਆ, ਲੜਾਈ ਹੋਈ, ਲੜਾਈ ਹੋਣ ਤੋਂ ਬਾਅਦ ਬੰਦਾ ਛੱਡ ਛਡਾ ਕੇ ਸਾਰਾ ਸਮਾਨ ਭੱਜ ਹੀ ਲੈਂਦਾ ਵਾ, ਹਨਾ। ਉਦੋਂ ਮਤਲਬ ਇੰਨੀ ਗੌਰ ਨਹੀਂ ਕੀਤੀ ਗਈ ਹੈ ਨਾ, ਸਮਾਨ ਕਿੱਥੇ ਸਾਂਭਿਆ ਗਿਆ ਹੋਊਗਾ ਉਵੇਂ। ਉਦੋਂ ਬਾਅਦ ਦੇ ਵਿੱਚ ਇੱਥੋਂ ਦੇ ਜਿਹੜੇ ਹਮਲਾਵਰ ਆਏ ਹੋਣਗੇ, ਉਹਨਾਂ ਨੇ ਇਹਨਾਂ ਦੁਕਾਨਾਂ ਨੂੰ ਢਾਹ ਕੇ ਆਰਥਿਕ ਮੰਦੀ ਦਿੱਤੀ ਹੋਊਗੀ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਵਪਾਰ ਪ੍ਰਭਾਵਿਤ ਹੁੰਦਾ, ਉਹਦੇ ਨਾਲ ਰੁਜ਼ਗਾਰ ਵੀ ਪ੍ਰਭਾਵਿਤ ਹੁੰਦਾ ਵਾ, ਤੇ ਉਹਦੀ ਇਹ ਇੱਕ ਮਿਸਾਲ ਆ। ਆ ਪੰਛੀ ਕਿਹੜਾ ਬੋਲਦਾ? ਕਿੰਨੀ ਪਿਆਰੀ ਆਵਾਜ਼ ਆ। ਆਜੋ ਇਸ ਤਰੀਕੇ। ਆਹ ਦੇਖ ਇੱਧਰਲੇ ਪਾਸੇ ਆਹ ਜਿਹੜਾ ਦਰਖਤ ਵੱਡਾ ਸਾਰਾ ਇੱਧਰ ਉੱਗਿਆ ਹੋਇਆ ਵਾ। ਹੁਣ ਇਹ ਦੁਕਾਨਾਂ ਦੇ ਵਿੱਚ ਦੁਕਾਨਦਾਰ ਨੇ ਥੋੜ੍ਹੇ ਗੋਦਾਮਾਂ 'ਚ ਰੁੱਖ ਹਰੇ ਹੋਣ, ਇੱਥੋਂ ਪਤਾ ਲੱਗਦਾ ਇਹ 17ਵੀਂ ਸਦੀ ਦੀ ਗੱਲ ਆ, ਕਿਉਂਕਿ 17ਵੀਂ ਸਦੀ ਦੇ ਵਿੱਚ ਹੀ ਯੁੱਧ ਹੋਇਆ ਸੀ ਦੱਸਿਆ ਜਾਂਦਾ, ਤੇ 17ਵੀਂ ਸਦੀ ਦੇ ਵਿੱਚ ਇਹ ਕੀ ਹਾਲ ਹੋ ਗਿਆ ਸੀ। ਕਰਨ ਆ ਰਿਹਾ ਸਹੀ, ਦੇਖਿਓ ਵੀ ਕਿੱਡਾ ਵਿਸ਼ਾਲ ਰੁੱਖ ਹੈ ਯਾਰ। ਹੁਣ ਇਹ ਪੰਛੀ ਪਰਿੰਦੇ ਚਿੜੀਆਂ ਦੇ ਲਈ ਪਨਾਹਗਾਹ ਬਣਿਆ ਵਾ। ਕਿਸੇ ਸਮੇਂ ਇਹ ਰਾਜੇ ਦੀ ਇੱਕ ਆਰਥਿਕ ਹਾਲਤ ਦੀ ਪਨਾਹਗਾਹ ਹੁੰਦੀ ਸੀ, ਕਹਿ ਸਕਦੇ ਹਾਂ ਕਿ ਆਰਥਿਕ ਰਾਜਧਾਨੀ ਨੂੰ ਕੈਪੀਟਲ ਕਹਿ ਸਕਦੇ ਹਾਂ। ਆ ਇਹ ਸੀ ਉਸ ਸਮੇਂ ਦੀ। ਤੇ ਆਪਾਂ ਇੱਧਰ ਹੋਰ ਦੇਖਦੇ ਹਾਂ ਅੱਗੇ ਜਾ ਕੇ। ਆਜੋ ਕਰਨ, ਇੱਧਰ ਆਇਓ ਮਾੜਾ ਜਿਹਾ। ਆਹ ਦੇਖੋ ਇੱਧਰਲੇ ਪਾਸੇ ਦੀ ਪਾੜ, ਕਮਰੇ ਕਹਿੰਦੇ ਸੀ ਨਾ ਕਮਰੇ, ਕਿਵੇਂ ਗੁਪਤ ਕਮਰੇ ਇੱਧਰ ਦੀ ਦਿਸ ਜਾਣਗੇ, ਕਿਉਂਕਿ ਉੱਧਰ ਦੀ ਆਪਾਂ ਤੋਂ ਆ ਨਹੀਂ ਸੀ ਹੋਇਆ। ਆਹ ਦੇਖ ਸਕਦੇ ਹੋ ਕਿਸ ਤਰੀਕੇ ਦੇ ਥੱਲੇ ਕਮਰੇ ਜਾ ਰਹੇ ਆ। ਲੈ ਇਹ ਗੁਪਤ ਰਸਤੇ ਸੀਗੇ, ਉਹ ਪਰਲੇ ਪਾਸੋਂ ਦੀ ਐਂਟਰੀ ਹੁੰਦੀ ਸੀ, ਉਤਲੀ ਛੱਤ ਆ ਉਹ, ਤੇ ਆ ਥੱਲੇ ਵਾਲੇ ਥੱਲੇ ਪਾਸੇ ਜਾਣ ਦੇ, ਜਿੱਧਰ ਮਤਲਬ ਉਹਨਾਂ ਦਾ ਜ਼ਿਆਦਾ ਮਹਿੰਗਾ ਸਮਾਨ ਰੱਖਿਆ ਜਾਂਦਾ ਸੀ, ਉਹ ਮੌਕੇ ਤੇ ਹੀ ਕੱਢਦੇ ਹੋਣਗੇ, ਕਿਉਂਕਿ ਅੱਗੇ ਰਿਵਾਜ ਸੀਗਾ ਘਰਾਂ ਦੇ ਵਿੱਚ ਸਮਾਨ ਨੱਪ ਕੇ ਰੱਖਣ ਦਾ। ਕਿਨਾਰੇ ਕਿਨਾਰੇ ਤੇ ਤੁਰੇ ਆਈਏ। ਆ ਜਾਓ ਇੱਧਰਲੇ ਪਾਸੇ ਇੱਕ ਦੁਕਾਨ ਦੇ ਵਿੱਚ ਆਪਾਂ ਫੇਰ ਵੜ ਚੁੱਕੇ ਹਾਂ। ਆ ਜਾਓ, ਕੱਚ ਆ ਥੱਲੇ। ਹਾਂ, ਆ ਇੱਧਰ ਦੁਕਾਨ ਦੇ ਆ ਬਾਹਰਲਾ ਪਾਸਾ ਆ ਗਿਆ ਦੁਕਾਨ ਦਾ, ਦੁਕਾਨ ਦਾ ਬਾਹਰਲਾ ਪਾਸਾ ਆ ਗਿਆ। ਆ ਦਰਵਾਜ਼ਾ ਕਿਸੇ ਨੇ ਬਾਅਦ ਦੇ ਵਿੱਚ ਲਾਇਆ ਵਾ, ਤੇ ਸਾਹਮਣੇ ਵੀ ਦੁਕਾਨਾਂ ਤੁਹਾਨੂੰ ਨਜ਼ਰ ਆ ਜਾਣਗੀਆਂ ਬਣੀਆਂ ਹੋਈਆਂ। ਲਓ ਜੀ, ਇਹ ਸੀਗੇ Ajabgarh. ਤੇ ਆਖਰਕਾਰ ਇਸ ਇਲਾਕੇ ਉੱਤੇ ਨਾ ਜੈਪੁਰ ਵਾਲੇ ਰਾਜੇ ਰਾਜਾ ਸਵਾਈ ਮਾਨ ਸਿੰਘ ਨੇ ਰਾਜ ਕਰ ਇਹਨੂੰ ਕਬਜ਼ੇ 'ਚ ਕਰ ਲਿਆ ਸੀਗਾ। ਤਾਂ ਉਸ ਤੋਂ ਬਾਅਦ ਦੇ ਵਿੱਚ ਫਿਰ ਆ ਪਿੰਡ ਪੁੰਡ ਨਿੱਕੇ ਨਿੱਕੇ ਵਸਣੇ ਸ਼ੁਰੂ ਹੋ ਗਏ ਸੀ। ਇੱਥੇ Ajabgarh ਦਾ ਕਿਲ੍ਹਾ ਵੀ ਬਣਿਆ ਹੋਇਆ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ। ਤੁਸੀਂ ਵੇਖ ਰਹੇ ਸੀ Harbhej Sidhu ਚੈਨਲ, ਸਬਸਕ੍ਰਾਈਬ ਕਰ ਲਿਓ। ਧੰਨਵਾਦ, ਮਿਹਰਬਾਨੀ।